ਚੱਲਿਆ ਲੰਡਾ ਤੇ ਨਾਲ ਹੀ ਜਗਰੂਪ ਜਰਗੜੀ ਬਾਈ ਯੂਪੇ ਹੋਣੀ, ਭੋਲਾ ਪ੍ਰਧਾਨ ਕਟਾਲਾ, ਸੋ ਨਾਲ ਹੀ ਗਿੱਲ ਸਰਬਰਪੁਰ। ਤੇ ਇਧਰੋਂ ਬਾਈ ਜੀ ਇਹ ਧਰਮਿੰਦਰ ਜਖਲਾ, ਇਹ ਕਾਲੇ ਝੁੱਲ ਵਾਲਾ ਮੁੰਡਾ ਬੋਬੋ ਮੀਮਸਾ, ਗੱਗੀ ਮੀਮਸਾ, ਤੇ ਆ ਨਾਲ ਹੀ ਭਿੰਦਰ ਰਾਏਕੋਟ, ਗੋਲੂ ਜਲਾਲ ਦੀ ਆ। ਸੋ ਦੇਖਦੇ ਆ ਮੁਕਾਬਲਾ ਵੀਰੋ ਕਿੱਥੇ ਜੁੜਦਾ। ਚੋਟੀ ਦਾ ਮੁਕਾਬਲਾ ਵਾ, ਚੋਟੀ ਦੇ ਮੁਕਾਬਲੇ ਦੀ ਗੱਲ, ਚੋਟੀ ਦਾ ਦਾ ਆ ਗਈ ਬਈ। ਅਪ ਬਾਈ ਸੈਕਿੰਡ ਅਠੱਤੀ ਪੁਆਇੰਟ ਆ ਬਾਈ ਜੀ, ਬਾਈ ਅਠੱਤੀ। ਇਹ ਬਾਈ ਜੀ ਹਨੀ ਛਪਾਰ, ਇਹ ਹਨੀ ਛਪਾਰ। ਧਰਮਿੰਦਰ ਜਖੜਾ, ਇਹ ਧਰਮਿੰਦਰ ਜਖੜਾ ਰਾਏਕੋਟ, ਭੁਪਿੰਦਰ ਸਿੰਘ ਜੀ ਗਰੇਵਾਲ ਰਾਏਕੋਟ, ਹਨੀ ਛਪਾਰ।